ਸਾਧ ਸੰਗਤ, ਪੰਥ ਦੇ ਮਹਾਨ ਵਿਦਵਾਨ ਗਿਆਨੀ ਗਿਆਨ ਸਿੰਘ ਜੀ, ਜਿਨ੍ਹਾਂ ਨੇ ਤਵਾਰੀਖ ਗੁਰੂ ਖਾਲਸਾ ਲਿਖੀ, ਉਹਨਾਂ ਨੇ ਸਿੱਖੀ ਦਾ ਜ਼ਿਕਰ ਕੀਤਾ ਹੈ ਕਿ ਸਿੱਖੀ ਪੰਜ ਤਰ੍ਹਾਂ ਦੀ ਹੁੰਦੀ ਹੈ। ਪੰਜ ਤਰ੍ਹਾਂ ਦੀ ਸਿੱਖੀ ਦੇ ਵਿੱਚੋਂ ਦਰਅਸਲ ਦੋ ਤਰ੍ਹਾਂ ਦੀ ਸਿੱਖੀ ਹੈ ਜਿਹੜੀ ਗੁਰੂ ਨੂੰ ਪ੍ਰਵਾਨ ਹੁੰਦੀ ਹੈ। ਤਿੰਨ ਤਰ੍ਹਾਂ ਦੀ ਸਿੱਖੀ ਉਹ ਹੈ ਜੇ ਤਾਂ ਉਹਦੇ ਵਿੱਚ ਬਦਲਾਅ ਆ ਜਾਵੇ, ਤਿੰਨ ਤਰ੍ਹਾਂ ਦਾ ਸਿੱਖ ਬਣਿਆ ਤੇ ਕਿਤੇ ਉਹ ਦੋ ਤਰ੍ਹਾਂ ਦੇ ਦੋ ਤਰੀਕਿਆਂ ਵਿੱਚ ਤਬਦੀਲ ਹੋ ਜਾਵੇ ਫਿਰ ਤਾਂ ਸਫਲ ਹੈ, ਵਰਨਾ ਜੇ ਉਹ ਤਿੰਨ ਤੱਕ ਸੀਮਤ ਰਹਿ ਗਿਆ ਤਾਂ ਗੁਰੂ ਉਹ ਸਿੱਖ ਦੀ ਸਿੱਖੀ ਪ੍ਰਵਾਨ ਨਹੀਂ ਕਰਦਾ। ਕਹਿੰਦੇ ਪੰਜ ਤਰ੍ਹਾਂ ਦੀ ਸਿੱਖੀ। ਸਭ ਤੋਂ ਪਹਿਲੀ ਸਿੱਖੀ ਧੰਦੇ ਦੀ, ਦੂਸਰੀ ਦੇਖਾ ਦੇਖੀ ਦੀ, ਤੀਸਰੀ ਹਿਰਸ ਦੀ, ਚੌਥੀ ਭਾਵਨੀ ਦੀ ਤੇ ਔਰ ਪੰਜਵੀਂ ਸਿਦਕ ਦੀ। ਸਭ ਤੋਂ ਪਹਿਲੀ ਸਿੱਖੀ ਉਹ ਕਹਿੰਦੇ ਧੰਦੇ ਦੀ ਹੈ। ਭਾਵ ਸਿੱਖ ਨਹੀਂ ਬਣਿਆ, ਨਾ ਕੋਈ ਮਨ ਦੇ ਵਿੱਚ ਸਿੱਖ ਬਣਨ ਦਾ ਸ਼ੌਕ ਸੀ, ਨਾ ਗੁਰੂ ਨਾਲ ਪਿਆਰ ਸੀ, ਪਰ ਜ਼ਿੰਦਗੀ ਦੇ ਵਿੱਚ ਇੱਕ ਧੰਦਾ ਦਿਸ ਰਿਹਾ ਹੈ ਕਿ ਇਹ ਧੰਦਾ ਸਫਲ ਤਾਂ ਹੋ ਸਕਦਾ ਹੈ ਜੇ ਮੈਂ ਸਿੱਖ ਬਣਾ। ਧੰਦੇ ਨੂੰ ਚਲਾਉਣ ਵਾਸਤੇ, ਧੰਦੇ ਨੂੰ ਵਧਾਉਣ ਵਾਸਤੇ ਧੰਦੇ ਦੇ ਕਾਰਨ ਸਿੱਖ ਬਣਿਆ। ਮੁੱਖ ਧੰਦਾ ਸਿੱਖੀ ਨਹੀਂ ਹੈ, ਪਰ ਕਿਉਂਕਿ ਸਿੱਖੀ ਤੋਂ ਬਿਨਾਂ ਧੰਦਾ ਨਹੀਂ ਚੱਲਦਾ ਹੈ, ਇਸ ਲਈ ਇੱਕ ਦੁਨੀਆ ਦੇ ਉੱਤੇ ਉਹ ਕਹਿੰਦੇ ਇਸ ਤਰ੍ਹਾਂ ਦੇ ਸਿੱਖ ਨੇ ਕਿ ਜਿਨ੍ਹਾਂ ਨੇ ਸਿਰਫ ਸਿੱਖੀ ਧੰਦੇ ਲਈ ਧਾਰਨ ਕੀਤੀ ਹੋਈ ਹੈ, ਧੰਦਾ ਚਲਾਉਣ ਵਾਸਤੇ। ਹਾਂ, ਕਿਤੇ ਅਵਸਥਾ ਬਣ ਗਈ ਕਿ ਸਿੱਖ ਤਾਂ ਧੰਦੇ ਦੇ ਕਾਰਨ ਬਣਿਆ ਸੀ, ਪਰ ਹੌਲੀ ਹੌਲੀ ਚੱਲਦਿਆਂ ਇੱਕ ਦਿਨ ਸੁਰਤ ਆਈ ਕਿ ਨਹੀਂ, ਧੰਦੇ ਦੇ ਕੋਈ ਮਾਇਨੇ ਨਹੀਂ, ਅਸਲ ਵਿੱਚ ਮਾਇਨੇ ਸਿੱਖੀ ਦੇ ਨੇ। ਇਹ ਅਵਸਥਾ ਬਣ ਗਈ ਤਾਂ ਫਿਰ ਭਾਵੇਂ ਹੈ ਤਾਂ ਠੀਕ ਨਹੀਂ ਸੀ, ਬਣਿਆ ਧੰਦੇ ਦੇ ਕਾਰਨ ਸੀ, ਪਰ ਗੁਰੂ ਦਾ ਜਿਗਰਾ ਬਹੁਤ ਵੱਡਾ ਹੈ ਤੇ ਗੁਰੂ ਫੇਰ ਵੀ ਗਲ ਨਾਲ ਲਾ ਦਿੰਦਾ ਹੈ। ਪਰ ਜੇ ਹੁਣ ਉਹ ਸਿੱਖ ਨੇ ਸਿਰਫ ਮੁੱਖੀ ਧੰਦਾ ਰੱਖਿਆ ਹੋਇਆ ਹੈ, ਇਹ ਇੱਕ ਪਖੰਡ ਦੀ ਸਿੱਖੀ ਹੈ, ਇੱਕ ਧੰਦੇ ਦੀ ਸਿੱਖੀ ਹੈ। ਇਸ ਤਰ੍ਹਾਂ ਦੇ ਇਸ ਜਹਾਨ ਵਿੱਚ ਸਿੱਖ ਹੈਗੇ। ਤੇ ਦੂਸਰੀ ਹੈ ਦੇਖਾ ਦੇਖੀ ਦੀ।
ਕਿ ਇੱਕ ਘਰ ਦੇ ਵਿੱਚ ਮੰਨ ਲਓ 5 ਜੀ ਨੇ, ਹੁਣ 4 ਅੰਮ੍ਰਿਤਧਾਰੀ ਹੋ ਗਏ, ਬਾਣੀ ਪੜ੍ਹਨ ਲੱਗ ਗਏ, ਘਰ ਦੇ ਵਿੱਚ ਵਾਤਾਵਰਨ ਉਹੋ ਜਿਹਾ ਬਣ ਗਿਆ, ਜਾਂ ਬਹੁਤੀ ਧਰਮੀ ਬੰਦਿਆਂ ਦੇ ਵਿੱਚ ਜਾ ਕੇ ਬੈਠਣਾ ਪਵੇ। ਹਾਲਾਤ ਦੋਨਾਂ ਲਈ ਇੱਕੋ ਜਿਹੇ ਹੁੰਦੇ ਨੇ, ਯਾਦ ਰੱਖਿਓ। ਜੇ ਬਹੁਤੇ ਮਨਮੁਖ ਬੰਦੇ ਬੈਠੇ ਹੋਣ ਨਾ, ਤੇ ਕਿਤੇ ਇੱਕ ਗੁਰਮੁਖ ਬੰਦੇ ਨੂੰ ਕਿਸੇ ਵੀ ਕਾਰਨ ਉਹਨਾਂ ਦੇ ਵਿੱਚ ਬੈਠਣਾ ਪੈ ਜਾਵੇ, ਤਾਂ ਉਹਦੀ ਸਥਿਤੀ ਕੋਈ ਬਹੁਤੀ ਚੰਗੀ ਨਹੀਂ ਹੁੰਦੀ ਮਾਨਸਿਕ ਤੌਰ ਤੇ। ਉਹ ਇੱਕ ਬੈਠਾ ਹੁੰਦਾ, ਫਸਿਆ ਹੁੰਦਾ, ਪਰ ਉਹ ਆਪਣੇ ਅੰਦਰ ਨੂੰ ਲਾਹਨਤ ਪਾਉਂਦਾ ਕਿ ਮੈਂ ਇਹ ਕਿੱਥੇ ਬੈਠ ਗਿਆ ਆ ਕੇ। ਤੇ ਇਸੇ ਤਰ੍ਹਾਂ ਭਾਈ ਜਿੱਥੇ ਕਿਤੇ ਗੁਰਮੁਖਾਂ ਦਾ ਇਕੱਠ ਹੋਵੇ ਨਾ, ਕਿਤੇ ਕੋਈ ਮਨਮੁਖ ਬਹਿ ਜਾਵੇ ਆ ਕੇ, ਬੈਠਿਆ ਉਹਦੇ ਵੀ ਨਹੀਂ ਜਾਂਦਾ, ਹਾਲਤ ਉਹਦੀ ਵੀ ਕੋਈ ਬਹੁਤੀ ਚੰਗੀ ਨਹੀਂ ਹੁੰਦੀ। ਇਸ ਕਰਕੇ ਉਹ ਹੁਣ ਕਹਿੰਦੇ ਵੀ ਬਹੁਤੇ ਜਦੋਂ ਇੱਕ ਵਾਤਾਵਰਨ ਦੇ ਲੋਕ ਇਕੱਠੇ ਹੋ ਗਏ ਤੇ ਇੱਕ ਬੰਦਾ ਆਪਣੇ ਆਪ ਨੂੰ ਉਹਦੇ ਵਿੱਚ ਅਸਹਿਜ ਮਹਿਸੂਸ ਕਰਦਾ। ਹੁਣ ਉਹ ਸੋਚਦਾ ਕਿ ਮੈਂ ਕਿਉਂ ਨਾ, ਭਾਵੇਂ ਮਨ ਤਾਂ ਨਹੀਂ ਕਰਦਾ, ਪਰ ਮੈਂ ਵੀ ਇਹਨਾਂ ਵਰਗਾ ਦਿਸਾਂ, ਮੈਨੂੰ ਕੋਈ ਦੂਸਰੀ ਅੱਖ ਨਾਲ ਲੋਕੀ ਪਿੰਨ ਪੁਆਇੰਟ ਨਾ ਕਰਨ। ਇਸ ਕਰਕੇ ਉਹਨੇ ਦੇਖਾ ਦੇਖੀ ਦੇ ਕਾਰਨ ਜਿਹੜੀ ਆ ਸਿੱਖੀ ਧਾਰਨ ਕਰ ਲਈ। ਇੱਥੇ ਬੜੀਆਂ ਬੜੀਆਂ ਲਿਸਟਾਂ ਅਸੀਂ ਸੁਣਦੇ ਰਹੇ ਕਿ ਇੰਨੇ ਲੱਖ ਨੇ ਅੰਮ੍ਰਿਤਪਾਨ ਕਰ ਲਿਆ, ਸ਼ਾਇਦ ਇੰਨੇ ਲੱਖ ਮੈਨੂੰ ਲੱਗਦਾ ਹੁਣ ਸਾਡੀ ਗਿਣਤੀ ਵੀ ਨਹੀਂ ਹੋਣੀ। ਪਰ ਉਹ ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਨੇ ਝੂਠ ਬੋਲਿਆ ਇਹ ਕਹਿਣ ਲਈ, ਕਰ ਵੀ ਲਿਆ ਹੋਊ, ਪਰ ਉਹ ਇੱਕ ਬੁੱਲਾ ਜਿਹਾ ਸੀ ਵਹਾਅ ਦੇ ਵਿੱਚ, ਬਸ ਦੇਖਾ ਦੇਖੀ ਕਰ ਲਿਆ ਤੇ ਮੁੜ ਕੇ ਇਹ ਨਹੀਂ ਪਤਾ ਵੀ ਕਕਾਰ ਕਿੱਥੇ ਨੇ ਤੇ ਕਕਾਰ ਧਾਰਨ ਕਰਨ ਵਾਲਾ ਸਿੱਖ ਕਿੱਥੇ ਹੈ। ਕਕਾਰ ਘਰ 'ਚ ਪਏ ਨੇ ਤੇ ਉਸ ਸਿੱਖ ਦੀ ਸਿੱਖੀ ਬਹੁਤੇ ਇਹੋ ਜਿਹੇ ਵੀ ਦੇਖੇ ਕਿ ਜਿਨ੍ਹਾਂ ਦੀ ਸਿੱਖੀ ਫਿਰ ਨਾਲੀਆਂ 'ਚ ਰੁਲ ਰਹੀ ਹੈ, ਨਾਈਆਂ ਦੀ ਦੁਕਾਨਾਂ ਤੇ। ਜਿਹੜਾ ਦੇਖਾ ਦੇਖੀ ਵਿੱਚ ਸਿੱਖ ਬਣੂਗਾ, ਯਾਦ ਰੱਖਿਓ ਕਿ ਉਹ ਤੋਂ ਬਹੁਤੀ ਉਮੀਦ ਨਹੀਂ ਰੱਖੀ ਜਾ ਸਕਦੀ। ਉਹ ਕਿਸੇ ਨਾ ਕਿਸੇ ਦਿਨ ਸਿੱਖੀ ਨੂੰ ਧੋਖਾ, ਗੁਰੂ ਨੂੰ ਧੋਖਾ ਇਸ ਰੂਪ ਦੇ ਵਿੱਚ ਦੇਵੇਗਾ। ਕਈ ਗੁਰੂ ਨੂੰ ਉਲਾਂਭਾ ਦੇ ਕੇ ਸਿੱਖੀ ਛੱਡ ਜਾਂਦੇ ਨੇ। ਜਿਹੜਾ ਦੇਖਾ ਦੇਖੀ 'ਚ ਸਿੱਖ ਬਣਿਆ ਹੋਊਗਾ, ਯਾਦ ਰੱਖਿਓ ਜਦੋਂ ਉਹ ਤਿਆਗੂਗਾ ਜਾਂ ਗੁਰੂ ਨੂੰ ਉਲਾਂਭਾ ਦਊ ਜਾਂ ਕਿਸੇ ਹੋਰ ਨੂੰ ਉਲਾਂਭਾ ਦਊ, ਬੰਦੇ ਨੂੰ ਉਲਾਂਭਾ ਦਊ, ਕਿਉਂਕਿ ਉਹਨੇ ਸਿੱਖੀ ਗੁਰੂ ਦੇ ਕਾਰਨ ਨਹੀਂ ਧਾਰੀ, ਉਹਨੇ ਸਿੱਖੀ ਸਿਰਫ ਦੇਖਾ ਦੇਖੀ ਦੀ ਹਵਾ ਦੇ ਬੁੱਲਿਆਂ ਦੇ ਕਾਰਨ ਧਾਰੀ ਸੀ। ਤੋ ਗਿਆਨੀ ਗਿਆਨ ਸਿੰਘ ਕਹਿੰਦੇ ਦੂਸਰੀ ਤਰ੍ਹਾਂ ਦੀ ਸਿੱਖੀ ਹੈ। ਇਹਦੇ ਵਿੱਚ ਵੀ ਦੋ ਨੇ ਗੱਲਾਂ। ਗੁਰੂ ਦਾ ਜਿਗਰਾ ਬਹੁਤ ਵੱਡਾ ਹੈ। ਸਿੱਖ ਤਾਂ ਭਾਵੇਂ ਦੇਖਾ ਦੇਖੀ ਦੇ ਵਿੱਚ ਬਣਿਆ, ਪਰ ਜੇ ਕਿਤੇ ਉਸ ਦੇਖਾ ਦੇਖੀ ਦੇ ਵਿੱਚੋਂ ਕਿਤੇ ਸੁਰਤ ਗੁਰੂ ਨਾਲ ਜੁੜ ਗਈ, ਗੁਰੂ ਸਾਹਿਬ ਫੇਰ ਵੀ ਗਲ ਲਾ ਲੈਂਦੇ ਨੇ। ਸਿੱਖ ਧੰਦੇ ਦੇ ਕਾਰਨ ਬਣਿਆ, ਗੁਰੂ ਨੂੰ ਪਤਾ ਹੈ ਕਿ ਇਹਦਾ ਮੁੱਖ ਤਾਂ ਧੰਦਾ ਸੀ, ਪਰ ਅੱਜ ਇਹਨੇ ਧੰਦਾ ਪਿੱਛੇ ਛੱਡ ਦਿੱਤਾ, ਅੱਜ ਇਹਨੂੰ ਮੁੱਖ ਗੁਰੂ ਲੱਗਣ ਲੱਗ ਗਿਆ, ਤੇ ਗੁਰੂ ਸਾਹਿਬ ਫਿਰ ਇਹ ਗੱਲ ਨੂੰ ਵੀ ਵਿਸਾਰ ਕੇ ਆਪਣੀ ਗਲ ਨਾਲ ਲਾ ਲੈਂਦੇ ਨੇ। ਤੀਸਰੀ ਹੈ ਹਿਰਸ ਦੀ।
ਲੋਭ ਦੀ, ਲਾਲਚ ਦੀ। ਲਾਲਚ ਦੇ ਕਾਰਨ ਸਿੱਖ ਬਣਿਆ। ਇਹ ਤਾਂ ਗੱਲ ਸਾਧ ਸੰਗਤ ਮੈਨੂੰ ਲੱਗਦਾ ਵੀ ਸ਼ਾਇਦ ਤੁਹਾਨੂੰ ਦੇਖਾ ਦੇਖੀ ਵਾਲੀ ਵੀ ਨਫਰੀ ਘੱਟ ਹੋਵੇ, ਧੰਦੇ ਵਾਲਿਆਂ ਦੀ ਵੀ ਨਫਰੀ ਘੱਟ ਹੋਵੇ, ਪਰ ਲਾਲਚੀਆਂ ਦੀ ਨਫਰੀ ਬਹੁਤ ਵੱਡੀ ਹੈ। ਲਾਲਚੀਆਂ ਦੀ ਨਫਰੀ ਬਹੁਤ ਵੱਡੀ ਹੈ, ਇਹ ਮੰਨਣੀ ਪਊ। ਅਰੇ ਦੋਨਾਂ ਪੱਖਾਂ ਦੇ ਵਿੱਚ ਗੱਲ ਜੁੜ ਗਈ। ਇਸ ਕਰਕੇ ਲੋਭ ਦੇ ਕਾਰਨ, ਲਾਲਚ ਦੇ ਕਾਰਨ ਸਿੱਖ ਬਣਿਆ ਕਿ ਮੈਂ ਸਿੱਖ ਬਣ ਗਿਆ ਤਾਂ ਆਹ ਹੋ ਜੂ ਮੇਰਾ, ਆਹ ਹੋ ਜੂ, ਤੇ ਜੇ ਹੋ ਗਿਆ ਉਹਨੇ ਤਾਂ ਵੀ ਛੱਡ ਜਾਣਾ, ਕਿਉਂਕਿ ਉਹਦਾ ਤਾਂ ਲਾਲਚ ਸੀ ਉਹ ਪੂਰਾ ਹੋ ਗਿਆ, ਉਹ ਤਾਂ ਵੀ ਪਿੱਠ ਦੇ ਕੇ ਜਾਊ। ਲਾਲਚ ਪੂਰਾ ਨਾ ਹੋਇਆ ਤੇ ਉਹ ਪਿੱਠ ਤਾਂ ਵੀ ਦੇ ਕੇ ਜਾਊ। ਲਾਲਚ ਦੇ ਵਿੱਚ ਧਾਰਨ ਕੀਤੀ ਹੋਈ ਸਿੱਖੀ ਸਭ ਤੋਂ ਖਤਰਨਾਕ ਹੁੰਦੀ ਹੈ, ਯਾਦ ਰੱਖੋ। ਲਾਲਚੀ ਕੰਮ ਪੂਰਾ ਹੋਣ ਤੋਂ ਬਾਅਦ ਵੀ ਧੋਖਾ ਦਿੰਦਾ ਤੇ ਲਾਲਚੀ ਦਾ ਕੰਮ ਨਾ ਪੂਰਾ ਹੋਵੇ ਤੇ ਯਾਦ ਰੱਖਿਓ ਧੋਖਾ ਤਾਂ ਵੀ ਦੇ ਦਿੰਦਾ। ਇਹ ਸਿੱਖੀ ਦੀ ਗੱਲ ਤਾਂ ਬੜੀ ਦੂਰ, ਲਾਲਚੀ ਬੰਦਾ ਤੁਹਾਨੂੰ ਆਮ ਸਮਾਜ ਦੇ ਵਿੱਚ ਤੁਹਾਨੂੰ ਟੱਕਰ ਜਾਏ ਨਾ, ਲਾਲਚੀ ਬੰਦਾ ਹਮੇਸ਼ਾ ਹੀ ਕੁਝ ਕਰਦਾ ਹੁੰਦਾ ਹੈ ਤੇ ਲਾਲਚੀ ਦਾ ਕੰਮ ਪੂਰਾ ਹੋ ਜਾਵੇ ਉਹ ਤਾਂ ਵੀ ਧੋਖਾ ਦਿੰਦਾ ਤੇ ਨਾ ਹੋਵੇ ਉਹ ਤਾਂ ਵੀ ਧੋਖਾ ਦਿੰਦਾ। ਭਾਵੇਂ ਤੁਸੀਂ ਇਮਾਨਦਾਰੀ ਨਾਲ ਵਫਾ ਨਾਲ ਸੋਚਿਆ ਹੋਵੇ ਕਿ ਮੈਂ ਇਹ ਕੰਮ ਕਰਾਉਣਾ ਤੇ ਨਾ ਹੋਇਆ, ਉਹਨੇ ਦੋਸ਼ ਇਹ ਨਹੀਂ ਦੇਖਣਾ ਕਿ ਮੇਰੀ ਕੋਈ ਗਲਤੀ ਦੇ ਕਾਰਨ ਨਹੀਂ ਹੋਇਆ, ਉਹਨੇ ਦੋਸ਼ ਵੀ ਉਹਦੇ ਤੇ ਲਾਉਣਾ ਕਿ ਜਿਹੜਾ ਨਾ ਕਰਾ ਸਕਿਆ। ਤੋ ਗਿਆਨੀ ਗਿਆਨ ਸਿੰਘ ਕਹਿੰਦੇ ਭਾਈ ਇਹ ਸੰਸਾਰ ਤੇ ਤੀਸਰੀ ਸਿੱਖੀ ਹੈ ਲੋਭ ਦੀ। ਫਿਰ ਲੋਭ ਨੂੰ ਤਾਂ ਗੁਰੂ ਸਾਹਿਬ ਨੇ ਬਹੁਤ ਮਾੜਾ ਕਿਹਾ ਹੈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਹਿਸਕ੍ਰਿਤੀ ਦੀ ਪਾਵਨ ਬਾਣੀ ਦੇ ਵਿੱਚ ਪੰਜੇ ਵਿਕਾਰਾਂ ਦੇ ਵੈਸੇ ਤਾਂ ਜ਼ਿਕਰ ਕੀਤੇ ਨੇ, ਆਪਣੇ ਕੋਲ ਇਹ ਸਮਾਂ ਨਹੀਂ ਨਾ ਆਪਣਾ ਵਿਸ਼ਾ ਹੈ। ਪੰਜਾਂ ਨੂੰ ਗੁਰੂ ਸਾਹਿਬ ਜੀ ਨੇ ਦਰਸਾਇਆ ਕਿ ਪੰਜੇ ਇਸ ਮਨੁੱਖ ਨੂੰ ਕਿਵੇਂ ਵਿਗਾੜਦੇ ਨੇ। ਜਿਹੜੀ ਗੌੜੀ ਰਾਗ ਦੇ ਵਿੱਚ ਸਤਿਗੁਰੂ ਜੀ ਨੇ ਗੱਲ ਕਹੀ ਨਾ ਕਿ ਹੇ ਅਕਾਲ ਪੁਰਖ ਮੋਹਿ ਨਿਰਗੁਣ ਸਭ ਗੁਣ ਤੇਰੇ, ਪਹਿਲਾਂ ਬਚਨ ਕਿਹਾ ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ, ਪੰਚ ਬਖਾਦੀ ਏਕ ਗਰੀਬਾ ਰਾਖੋ ਰਾਖਨ ਹਾਰੇ, ਖੇਦ ਕਰਹਿ ਔਰ ਬਹੁਤ ਸੰਤਾਪ ਹੈ ਆਇਓ ਸਰਨ ਤੁਹਾਰੇ। ਤੇਰੀ ਸ਼ਰਨ ਵਿੱਚ ਆਇਆ ਕਿਉਂਕਿ ਮੈਨੂੰ ਇਹਨਾਂ ਪੰਜਾਂ ਤੋਂ ਬਚਾ। ਫਿਰ ਇਸੇ ਸ਼ਬਦ ਵਿੱਚ ਤਰੀਕਾ ਵੀ ਦੱਸਿਆ ਕਿ ਮੈਂ ਬਚਿਆ ਕਿਵੇਂ। ਮਹਾਰਾਜ ਕਹਿੰਦੇ ਕਰ ਕਿਰਪਾ ਸੰਤ ਮਿਲੇ ਮੋਹਿ, ਤਿਨ ਤੇ ਧੀਰਜ ਪਾਇਆ, ਸੰਤੀ ਮੰਤ ਦਿਓ ਮੋਹਿ ਨਿਰਭਉ, ਗੁਰ ਕਾ ਸ਼ਬਦ ਕਮਾਇਆ। ਤੇ ਮੈਨੂੰ ਕੋਈ ਜ਼ਿੰਦਗੀ 'ਚ ਸੰਤ ਮਿਲਿਆ ਤੇ ਸੰਤ ਨੇ ਕੀ ਕਰਿਆ, ਮੈਨੂੰ ਗੁਰੂ ਦਾ ਸ਼ਬਦ ਕਿਹਾ ਕਿ ਸ਼ਬਦ ਦੀ ਕਮਾਈ ਕਰ। ਸੱਚੇ ਔਰ ਸੁੱਚੇ ਸੰਤ ਦੀ ਇਹੀ ਨਿਸ਼ਾਨੀ ਹੈ ਕਿ ਉਹ ਕਦੇ ਵੀ ਆਪਣੀ ਦੇਹ ਨਾਲ ਨਹੀਂ ਜੋੜਦਾ, ਉਹ ਧੰਨ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦਾ ਹੈ।
ਜਿਹੜਾ ਆਪਣੇ ਨਾਲ ਜੋੜੇ, ਭੁੱਲ ਕੇ ਵੀ ਕਦੇ ਵਿਸ਼ਵਾਸ ਨਾ ਕਰਿਓ, ਉਹ ਤੁਹਾਨੂੰ ਵੀ ਧੋਖਾ ਦੇਵੇਗਾ ਤੇ ਉਹ ਗੁਰੂ ਨੂੰ ਵੀ ਧੋਖਾ ਦੇਵੇਗਾ। ਸੰਤ ਦੀ ਅਸਲੀ ਨਿਸ਼ਾਨੀ ਹੈ ਕਿ ਸੰਤ ਗੁਰੂ ਦੀ ਗੱਲ ਕਰੇਗਾ, ਗੁਰੂ ਨਾਲ ਜੋੜੇਗਾ। ਤੋ ਸਾਧ ਸੰਗਤ, ਬਾਤ ਲੋਭ ਦੀ ਹੈ। ਲੋਭ ਨੂੰ ਸਤਿਗੁਰੂ ਜੀ ਨੇ ਦੋ ਜਗ੍ਹਾ ਪੰਚਮ ਪਾਤਸ਼ਾਹ ਕਹਿੰਦੇ, ਹੇ ਲੋਭਾ ਲੰਪਟ ਸੰਗ ਸਿਰ ਮੋਰ ਹੈ, ਅਨਕ ਲਹਿਰੀ ਕਲੋਲ ਤੇ, ਧਾਵੰਤ ਜੀਆਂ ਬਹੁ ਪ੍ਰਕਾਰੰ, ਅਨਕ ਭਾਂਤ ਬਹੁ ਡੋਲ ਤੇ, ਨਚ ਮਿੱਤਰੰ ਨਚ ਇਸ਼ਟੰ ਨਚ ਬਾਧਵ ਨਚ ਮਾਤ ਪਿਤਾ ਤਬ ਲੱਜਿਆ, ਅਕਰਨੰ ਕਰੋਤ ਅਖਾਦਿ ਅਖਾਦੰ ਅਸਾਜੰ ਸਾਜ ਸਮਝਿਆ, ਤਰਾਹੇ ਤਰਾਹੇ ਸਰਨ ਸੁਆਮੀ ਬਗਿਆਪਤ ਨਾਨਕ ਹਰ ਨਰ ਹਰ ਹੈ। ਤੇ ਇੱਕ ਜਗ੍ਹਾ ਕਿਹਾ, ਲੋਭੀ ਕਾ ਵੈਸਾਹੁ ਨਾ ਕੀਜੈ, ਜੇ ਕਾ ਪਾਰ ਵਸਾਏ, ਅੰਤ ਕਾਲ ਤਿੱਥੈ ਤੁਹੈ ਜਿੱਥੈ ਹੰਤ ਨਾ ਪਾਏ। ਮਹਾਰਾਜ ਕਹਿੰਦੇ ਇਹੋ ਜਿਹੀ ਜਗ੍ਹਾ ਲੈ ਜਾਏਗਾ ਜਿੱਥੇ ਕੋਈ ਹੱਥ ਨਹੀਂ ਪਾਉਣਾ। ਇਸ ਕਰਕੇ ਲੋਭੀ ਦਾ ਕਦੇ ਭੁੱਲ ਕੇ ਵਿਸਾਹ ਨਾ ਕਰੋ। ਮਹਾਂਪੁਰਖਾਂ ਨੇ ਜ਼ਿਕਰ ਕੀਤਾ, ਦਾਸ ਨੂੰ ਵਿੱਦਿਆ ਦੇ ਅੱਖਰ ਪੜ੍ਹਾਏ ਤੇ ਕਹਿੰਦੇ ਲੋਭੀ ਦਾ ਔਰ ਹਲਕੇ ਕੁੱਤੇ ਦਾ ਇੱਕੋ ਜਿਹਾ ਸੁਭਾਅ ਹੁੰਦਾ। ਕਹਿੰਦੇ ਜੀ ਬੜਾ ਫਰਕ ਹੈ। ਠੀਕ ਹੈ, ਬੰਦਾ ਹੈ, ਉਹਦੇ ਵਿੱਚ ਲੋਭ ਆ ਗਿਆ, ਕਿਸੇ 'ਚ ਕੋਈ ਵਿਕਾਰ ਆ ਸਕਦਾ, ਪਰ ਕੁੱਤੇ ਦੇ ਨਾਲ ਤੁਲਨਾ ਨਹੀਂ ਕੀਤੀ ਜਾ ਸਕਦੀ। ਵਿਦਵਾਨ ਕਹਿੰਦੇ ਅਸੀਂ ਦੋਨਾਂ ਦੇ ਲੱਛਣ ਤੁਹਾਨੂੰ ਮਿਲਾ ਕੇ ਦੱਸ ਦਿੰਦੇ ਹਾਂ, ਫਿਰ ਨਿਰਣਾਪ ਕਰ ਲਿਓ। ਕਹਿੰਦੇ ਜੀ ਠੀਕ ਆ। ਕਹਿੰਦੇ ਦੱਸੋ ਵੀ ਕੁੱਤੇ, ਹਲਕੇ ਹੋਏ ਕੁੱਤੇ ਦੀ ਕੀ ਨਿਸ਼ਾਨੀ ਆ, ਤੇ ਅਸੀਂ ਦੱਸਾਂਗੇ ਲੋਭੀ ਬੰਦੇ ਦੀ ਨਿਸ਼ਾਨੀ ਆ। ਜੇ ਤਾਂ ਮਿਲ ਗਈਆਂ ਫਿਰ ਤਾਂ ਸਮਝ ਲਿਓ, ਫਿਰ ਤਾਂ ਤਸਦੀਕ ਕਰ ਦਿਓ ਗੱਲ ਵੀ ਲੋਭੀ ਬੰਦਾ ਤੇ ਹਲਕਿਆ ਹੋਇਆ ਕੁੱਤਾ ਇੱਕੋ ਜਿਹੇ ਹੁੰਦੇ ਨੇ। ਜੇ ਫਰਕ ਹੋਇਆ ਫਿਰ ਠੀਕ ਹੈ। ਕਹਿੰਦੇ ਜੀ ਹਲਕੇ ਕੁੱਤੇ ਦੀ ਸਭ ਤੋਂ ਵੱਡੀ ਨਿਸ਼ਾਨੀ ਇਹ ਹੈ ਕਿ ਉਹਦੀ ਪੂਛ ਜਿਹੜੀ ਆ ਉਹ ਸਿੱਧੀ ਹੋ ਜਾਂਦੀ ਹੈ। ਉਹਦੀ ਸਿੱਧੀ ਹੋਈ ਪੂਛ ਦੱਸ ਦਿੰਦੀ ਹੈ, ਲੋਕੀ ਸਤਰਕ ਹੋ ਜਾਂਦੇ ਨੇ, ਕਿਉਂਕਿ ਕੁੱਤੇ ਦੀ ਆਮ ਪੂਛ ਸਿੱਧੀ ਹੁੰਦੀ ਨਹੀਂ, ਬਲਕਿ ਇਹ ਤਾਂ ਸਿੱਧੀ ਔਰ ਵਿੰਗੀ ਪੂਛ ਦੇ ਲੋਕੀ ਬੰਦਿਆਂ ਨਾਲ ਪ੍ਰਮਾਣ ਦੇ ਦਿੰਦੇ ਨੇ। ਕਹਿੰਦੇ ਜੀ ਫਰਕ ਇਹ ਹੈ ਵੀ ਹਲਕੇ ਹੋਏ ਕੁੱਤੇ ਦੀ ਪੂਛ ਸਿੱਧੀ ਹੋ ਜਾਂਦੀ ਹੈ ਤੇ ਜਿਹਦੇ ਅੰਦਰ ਲੋਭ ਦਾ ਹਲਕ ਉੱਠਿਆ ਹੋਵੇ ਉਹਦਾ ਹੱਥ ਸਿੱਧਾ ਹੋ ਜਾਂਦਾ ਵੀ ਲਿਆ ਭਾਈ ਜਿਹੜਾ ਕੁਛ ਹੈਗਾ ਦੇ ਦੇ। ਉਹਦੀ ਪੂਛ ਸਿੱਧੀ ਤੇ ਉਹਦਾ ਹੱਥ ਸਿੱਧਾ, ਲੱਛਣ ਮਿਲਦਾ ਹੈ। ਕਹਿੰਦੇ ਜੀ ਫਿਰ ਹਲਕੇ ਕੁੱਤੇ ਦੀ ਦੂਸਰੀ ਨਿਸ਼ਾਨੀ ਇਹ ਆ ਵੀ ਉਹ ਭੌਂਕਦਾ ਬਹੁਤ ਹੈ।
ਤੇ ਕਹਿੰਦੇ ਵਿਦਵਾਨ ਕਹਿੰਦੇ ਫਿਰ ਤੁਸੀਂ ਵੀ ਨੋਟ ਕਰ ਲਓ, ਜਿਹੜਾ ਲੋਭੀ ਦਾ ਲਾਲਚੀ ਬੰਦਾ ਹੁੰਦਾ ਉਹ ਵੀ ਕਦੇ ਚੁੱਪ ਨਹੀਂ ਕਰਦਾ ਹੈ। ਅੱਖਾਂ ਮੀਚ ਕਿਸਮਤ ਦੀ ਉਹ ਵੀ ਨਹੀਂ ਲਾਉਂਦਾ, ਚੌਂਕੜਾ ਲਾ ਕੇ ਉਹ ਵੀ ਨਹੀਂ ਬਹਿੰਦਾ, ਜ਼ਬਾਨ ਉਹਦੀ ਵੀ ਕੰਟਰੋਲ 'ਚ ਨਹੀਂ ਰਹਿੰਦੀ। ਬਲਕਿ ਉਹਦੀ ਤਾਂ ਇੱਕ ਹੋਰ ਸਮੱਸਿਆ ਹੈ, ਜੇ ਤੇ ਲੋਭ ਪੂਰਾ ਹੋ ਜਾਵੇ ਫਿਰ ਤਾਂ ਠੀਕ ਆ, ਤੇ ਜੇ ਕਿਤੇ ਨਾ ਪੂਰਾ ਹੋਵੇ ਫਿਰ ਬੋਲਦਾ ਵੀ ਮਾੜਾ। ਦੂਜਾ ਲੱਛਣ ਮਿਲ ਗਿਆ। ਕਹਿੰਦੇ ਜੀ ਤੀਸਰਾ ਹਲਕੇ ਹੋਏ ਕੁੱਤੇ ਦਾ ਸਭ ਤੋਂ ਵੱਡਾ ਉਹਦੇ 'ਚ ਇਹ ਦੋਸ਼ ਹੈ ਕਿ ਜੇ ਕਿਸੇ ਮਨੁੱਖ ਦਾ ਟਰੀਟਮੈਂਟ ਨਾ ਹੋਇਆ ਹੋਵੇ ਤੇ ਕਿਸੇ ਮਨੁੱਖ ਨੂੰ ਬੁਰਕ ਪਾ ਲਏ, ਵੱਢ ਲਏ, ਤਾਂ ਬੰਦਾ ਹਲਕ ਜਾਂਦਾ। ਕਹਿੰਦੇ ਅਸਲ ਦੇ ਵਿੱਚ ਆਹ ਲੱਛਣ ਹੈ ਜਿਹੜਾ ਲੋਭੀ ਦਾ ਸਭ ਤੋਂ ਸਿਰੇ ਦਾ ਹੈ ਹਲਕੇ ਹੋਏ ਕੁੱਤੇ ਨਾਲ। ਕਹਿੰਦੇ ਲੋਭੀ ਬੰਦੇ ਦੀ ਸੰਗਤ ਕੋਈ ਚੰਗਾ ਭਲਾ ਬੰਦਾ ਕਰਨ ਲੱਗ ਜਾਵੇ, 4 ਦਿਨ ਉਹਦੇ ਕੋਲ ਬੈਠ ਲਓ, ਉਹਦੇ ਅੰਦਰ ਵੀ ਉਹੀ ਤਰੰਗਾਂ ਉੱਠਣ ਲੱਗ ਜਾਂਦੀਆਂ ਨੇ ਕਿ ਮੈਂ ਵੀ ਇਹ ਮਾਇਆ ਜੋੜ ਦੇਵਾਂ ਇਹਦੀ ਤਰ੍ਹਾਂ। ਇਸ ਕਰਕੇ ਮਹਾਰਾਜ ਕਹਿੰਦੇ ਲੋਭੀ ਕਾ ਵੈਸਾਹੁ ਨਾ ਕੀਜੈ, ਕਦੇ ਵੀ ਇਹਦਾ ਭਰੋਸਾ ਨਾ ਕਰੋ, ਦੂਰ ਰਹੋ। ਤਾਂ ਮਹਾਰਾਜ ਸਾਹਿਬ ਕਹਿੰਦੇ ਇਹ ਬਾਣੀ ਵਿੱਚ ਜ਼ਿਕਰ ਕੀਤਾ ਤੇ ਗਿਆਨੀ ਗਿਆਨ ਸਿੰਘ ਕਹਿੰਦੇ ਭਾਈ ਤੀਸਰੀ ਸਿੱਖੀ ਜਿਹੜੀ ਹੈ ਇਹ ਲੋਭ ਦੀ ਹੈ। ਇਹ ਤਿੰਨੇ ਤਰ੍ਹਾਂ ਦੀ ਸਿੱਖੀ ਨੂੰ ਗੁਰੂ ਨਾਨਕ ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਇਹਨਾਂ ਮੁਕਾਮ ਦੇ ਉੱਤੇ ਕੋਈ ਜਗ੍ਹਾ ਨਹੀਂ ਹੈ। ਤੇ ਹੁਣ ਜਿਹੜੀ ਅਗਲੀ ਸਿੱਖੀ ਹੈ, ਜਿਹੜੀ ਗੁਰੂ ਨਾਨਕ ਦੇ ਘਰ ਦੇ ਵਿੱਚ ਪ੍ਰਵਾਨਿਤ ਸਿੱਖੀ ਹੈ, ਜਿਸ ਸਿੱਖੀ ਨੇ ਵੱਡੇ ਵੱਡੇ ਮਹਿਲ ਖੜੇ ਕਰ ਦਿੱਤੇ, ਸਿੱਖੀ ਦੇ ਮਨਾਰੇ ਖੜੇ ਕਰ ਦਿੱਤੇ, ਐਡੇ ਐਡੇ ਸਿਧਾਂਤ ਸਿਰਜ ਦਿੱਤੇ, ਉਹ ਸਿੱਖੀ ਹੈ ਭਾਵਨੀ ਦੀ, ਚੌਥੇ ਨੰਬਰ ਦੀ ਭਾਵਨੀ ਦੀ ਸਿੱਖੀ। ਤੇ ਪੰਜਵੀਂ ਹੈ ਸਿਦਕ ਦੀ ਸਿੱਖੀ। ਤੇ ਫਿਰ ਦੇਖੋ ਗੁਰੂ ਨਾਨਕ ਦੇ ਘਰ ਦਾ ਇਤਿਹਾਸ ਪੜ੍ਹ ਕੇ ਕਿ ਜਿਨ੍ਹਾਂ ਨੇ ਭਾਵਨਾ ਧਾਰ ਲਈ, ਉਹ ਭਾਵਨਾ ਵਿੱਚੋਂ ਹੀ ਅਕਾਲ ਪੁਰਖ ਦੇ ਨਾਲ ਅਭੇਦ ਹੋ ਗਏ, ਤੇ ਜਿਹੜੇ ਸਿਦਕ ਤੇ ਖੜ ਗਏ ਉਹ ਸਿਦਕ ਦੇ ਨਾਲ ਹੀ ਪੂਰੇ ਹੋ ਗਏ। ਪਰ ਗੁਰੂ ਸਾਹਿਬ ਜੀ ਨੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਜਿਹੜੀ ਸਾਨੂੰ ਸਿੱਖੀ ਦਿੱਤੀ, ਇਹਦੇ ਵਿੱਚ ਦੋਨੇ ਗੱਲਾਂ ਮਿਕਸ ਕਰ ਦਿੱਤੀਆਂ। ਮਹਾਰਾਜ ਕਹਿੰਦੇ ਸਿੱਖਾ ਤੇਰੇ ਕੋਲ ਭਾਵਨਾ ਵੀ ਰੱਖਣੀ, ਪਰ ਯਾਦ ਰੱਖੀ ਨਾਲ ਸਿਦਕ ਵੀ ਰੱਖੀ। ਜੇ ਭਾਵਨਾ ਦੇ ਨਾਲ ਸਿਦਕ ਨਾ ਹੋਵੇ, ਕੱਲੀ ਭਾਵਨਾ ਹੋਏਗੀ, ਤਾਂ ਫਿਰ ਤੇਰੇ ਨਾਲ ਕਿਤੇ ਵੀ ਖਿਲਵਾੜ ਹੋ ਸਕਦਾ ਹੈ, ਧੋਖਾ ਹੋ ਸਕਦਾ ਹੈ। ਭਾਵਨਾ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਨਮਸਕਾਰ ਕਰਾਏਗੀ ਕਰਾਏਗੀ, ਜੇ ਸਿਦਕ ਨਾ ਹੋਵੇ ਤਾਂ ਫਿਰ ਇਹ ਕਿਤੇ ਮੜੀਆਂ ਮਸਾਣੀਆਂ ਤੇ ਵੀ ਜਾ ਕੇ ਮੱਥਾ ਟਿਕਾ ਦੇਗੀ।
ਇਹ ਫਿਰ ਦੇਹ ਧਾਰੀ ਦੇ ਅੱਗੇ ਜਾ ਕੇ ਵੀ ਤੈਨੂੰ ਟਿਕਾ ਲਏਗੀ। ਜੇ ਤੇਰੇ 'ਚ ਸਿਦਕ ਹੋਏਗਾ ਫਿਰ ਤੇਰੀ ਭਾਵਨਾ ਇਹ ਕਹੇਗੀ ਕਿ ਹਾਂ, ਮੇਰਾ ਸਿਰ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਤੋਂ ਬਿਨਾਂ ਹੋਰ ਕਿਸੇ ਦੇ ਅੱਗੇ ਨਹੀਂ ਝੁਕ ਸਕਦਾ। ਗੁਰੂ ਮੰਨ ਕੇ ਸਤਿਕਾਰ ਅਸੀਂ ਆਪਣੇ ਮਾਤਾ ਪਿਤਾ ਦਾ ਵੀ ਕਰਨਾ, ਵੱਡਿਆਂ ਦਾ ਵੀ ਕਰਨਾ, ਸੰਤਾਂ ਮਹਾਤਮਾ ਦਾ ਵੀ ਕਰਨਾ, ਪਰ ਗੁਰੂ ਮੰਨ ਕੇ, ਗੁਰੂ ਭਾਵਨਾ ਵਿੱਚ ਸਿੱਖ ਦਾ ਸਿਰ ਜੇ ਨੀਵਾਂ ਹੋਏਗਾ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਅੱਗੇ। ਭਾਵਨਾ ਇਹ ਸਿਖਾਉਂਦੀ ਹੈ ਕਿ ਨੀਵਾਂ ਹੋ, ਪਰ ਸਿਦਕ ਇਹ ਸਿਖਾਉਂਦਾ ਹੈ ਕਿ ਗੁਰੂ ਤੋਂ ਬਿਨਾਂ ਹੋਰ ਕਿਸੇ ਦੇ ਅੱਗੇ ਨੀਵਾਂ ਨਾ ਹੋ। ਭਾਵਨਾ ਸਿਦਕ ਤੋਂ ਬਿਨਾਂ ਹੋਏਗੀ ਤਾਂ ਧੋਖਾ ਖਾ ਸਕਦਾ ਹੈ। ਮਹਾਰਾਜ ਦਸਮ ਪਾਤਸ਼ਾਹ ਕਹਿੰਦੇ ਇਸ ਕਰਕੇ ਭਾਵਨਾ ਦੇ ਨਾਲ ਸਿਦਕ ਚਾਹੀਦਾ ਹੈ। ਪਰ ਦਸਮ ਪਾਤਸ਼ਾਹ ਨੇ ਇਹ ਵੀ ਮੋਹਰ ਲਾਤੀ, ਭਾਵਨਾ ਵਿਹੀਨ ਕੈਸੇ ਪਾਵੈ ਜਗਦੀਸ਼ ਕੋ। ਭਾਵਨਾ ਤੋਂ ਬਿਨਾਂ ਕੋਈ ਪਰਮੇਸ਼ਰ ਨੂੰ ਪਾ ਨਹੀਂ ਸਕਦਾ। ਸਾਡੇ ਕੋਲ ਸਪਸ਼ਟ ਮਿਸਾਲ ਹੈ, ਭਗਤ ਧੰਨਾ ਜੀ ਦੇ ਕੋਲ ਭਾਵਨਾ ਸੀ, ਉਸ ਭਾਵਨਾ ਦੇ ਬਲਬੂਤੇ ਤੇ ਪਰਮੇਸ਼ਰ ਦੀ ਪ੍ਰਾਪਤੀ ਕਰ ਲਈ। ਕਹੋ ਕਬੀਰ ਭਗਤ ਕਰ ਪਾਇਆ, ਭੋਲੇ ਭਾਲੇ ਮਿਲੇ ਰਘੁਰਾਇਆ। ਤੇ ਦੂਸਰੀ ਹੈ ਸਿਦਕ ਦੀ। ਜੇ ਭਾਵਨਾ ਤੋਂ ਬਿਨਾਂ ਕੱਲਾ ਸਿਦਕ ਹੋਏਗਾ ਤੇ ਫਿਰ ਸਾਧ ਸੰਗਤ ਤੋਂ ਕਿਸੇ ਨੂੰ ਦੁੱਖ ਵੀ ਦੇ ਸਕਦਾ ਹੈ। ਜਿੱਥੇ ਭਾਵਨਾ ਤੋਂ ਬਿਨਾਂ ਸਿਦਕ ਹੁੰਦਾ ਹੈ, ਫਿਰ ਸਿੱਖੀ ਕਮਾਉਣ ਦੇ ਚੱਕਰ ਦੇ ਵਿੱਚ ਅਸੀਂ ਕਿਸੇ ਦਾ ਅਪਮਾਨ ਕਰਨ ਤੋਂ ਵੀ ਗੁਰੇਜ਼ ਨਹੀਂ ਕਰਦੇ ਆਪਣੇ ਸ਼ਬਦਾਂ ਨਾਲ। ਇਸ ਲਈ ਗੁਰੂ ਨਾਨਕ ਸਾਹਿਬ ਦੇ ਘਰ ਦੇ ਵਿੱਚ ਦਸਮ ਪਾਤਸ਼ਾਹ ਦੇ ਇਸ ਸਿਧਾਂਤਕ ਪ੍ਰਣਾਲੀ ਵਿੱਚ ਸਤਿਗੁਰੂ ਜੀ ਕਹਿੰਦੇ, ਸਿੱਖਾ, ਸਿੱਖੀ ਦੇ ਦੋ ਹੀ ਕਦਮ ਨੇ, ਇੱਕ ਭਾਵਨਾ ਤੇ ਦੂਸਰਾ ਸਿਦਕ। ਜਿਹੜਾ ਸਿੱਖ ਭਾਵਨਾ ਔਰ ਸਿਦਕ ਦੇ ਨਾਲ ਤੁਰਦਾ ਹੈ, ਸਤਿਗੁਰੂ ਜੀ ਕਹਿੰਦੇ ਉਹਦੀ ਸਿੱਖੀ ਮੈਨੂੰ ਪ੍ਰਵਾਨ ਹੈ। ਉਹ ਸਿੱਖ ਦੀ ਸਿੱਖੀ ਨੂੰ ਭਾਗ ਗੁਰੂ ਆਪ ਲਾਉਂਦਾ ਹੈ।